ਫਾਜ਼ਿਲਕਾ ਦੇ ਸਰਹੱਦੀ ਪਿੰਡ ਰੇਤੇ ਵਾਲੀ ਭੈਣੀ ਦੇ ਵਸਨੀਕ ਕੁਝ ਲੋਕਾਂ ਨੇ ਹੜ੍ਹ ਨਾਲ ਨੁਕਸਾਨੇ ਮਕਾਨਾਂ ਦੀ ਸੂਚੀ ਵਿੱਚ ਉਹਨਾਂ ਦਾ ਨਾਮ ਨਾ ਆਉਣ ਕਾਰਨ ਰੋਸ ਜਤਾਇਆ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਪਿੰਡ ਦੇ ਮਕਾਨਾਂ ਦੀ ਮੁਆਵਜ਼ਾ ਸੂਚੀ ਵਿੱਚ ਪੱਖਪਾਤ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਉਹਨਾਂ ਲੋਕਾਂ ਦੇ ਮਕਾਨ ਹੜ੍ਹ ਕਾਰਨ ਨੁਕਸਾਨੇ ਗਏ ਸਨ, ਪਰ ਉਹਨਾਂ ਦੇ ਨਾਮ ਮੁਆਵਜ਼ਾ ਸੂਚੀ ਵਿੱਚੋਂ ਗਾਇਬ ਹਨ। ਉਹਨਾਂ ਨੇ ਉੱਚ ਪੱਧਰੀ ਜਾਂਚ ਕਰਕੇ ਉਹਨਾਂ ਦੇ ਨਾਮ ਉਹਨਾਂ ਦੇ ਮਕਾਨਾਂ ਦੇ ਹੋਏ ਨੁਕਸਾਨ ਮੁਤਾਬਕ ਸੂਚੀ ਵਿੱਚ ਸ਼ਾਮਲ ਕਰਨ ਦੀ ਮੰਗ ਕੀਤੀ ਹੈ। ਉਧਰ ਸਬੰਧਤ ਅਧਿਕਾਰੀਆਂ ਨੇ ਕਿਹਾ ਹੈ ਕਿ ਉਹਨਾਂ ਦੀਆਂ ਟੀਮਾਂ ਵੱਲੋਂ ਕੀਤੇ ਗਏ ਸਰਵੇ ਤੋਂ ਬਾਅਦ ਹੀ ਲੋਕਾਂ ਦੇ ਨਾਮ ਮਕਾਨਾਂ ਦੀ ਸੂਚੀ ਵਿੱਚ ਸ਼ਾਮਲ ਕੀਤੇ ਗਏ ਹਨ।
ਪਹਿਲਾਂ ਤਾਂ ਸਾਰਿਆਂ ਨੂੰ ਫਤਿਹ ਪ੍ਰਮਾਨ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ। ਮੇਰਾ ਨਾਮ ਮਲਕੀਤ ਸਿੰਘ ਹੈ, ਪਿੰਡ ਰੇਤੇ ਵਾਲੀ ਭੈਣੀ ਬਾਹਰ ਢਾਣੀ ਤੇ ਹੈ। ਸਾਡਾ ਪਾਣੀ ਕਾਰਨ ਮਕਾਨ ਡਿੱਗ ਪਿਆ ਇੱਕ, ਤੇ ਇੱਕ ਨੂੰ ਦਲਵਾੜਾ ਪੈ ਗਿਆ। ਉਹਦੇ ਕਾਰਨ ਨੁਕਸਾਨ ਬਹੁਤ ਹੋ ਗਿਆ ਹੈ ਵੀ ਸਾਡਾ ਇੱਕ ਲਿਸਟ ਵਿੱਚ ਨਾਂ ਆਇਆ ਹੈ ਰਿਪੇਅਰ ਵਾਲਾ, ਤੇ ਜਿਹੜਾ ਡਿੱਗਾ ਮਕਾਨ ਉਹ ਨਹੀਂ ਆਇਆ। ਉਹ ਕੁੱਲ ਮਿਲਾ ਤੇ ਉਹ ਨਵਾਂ ਹੀ ਬਣਾਉਣਾ ਪਵੇਗਾ। ਨੁਕਸਾਨ ਹੀ ਹੋ ਗਿਆ, ਥੱਲੂ ਬਹਿ ਗਿਆ, ਪਿਛਲਾ ਸਾਈਡ ਜਿਹੜੀ ਹੈਗੀ ਨਾ ਛੱਤ ਦੀ ਬਹਿ ਗਈ। ਆਹ ਮਕਾਨ ਤਾਂ ਡਿੱਗਿਆ ਹੀ ਪਿਆ ਹੈ। ਹਾਂ, ਆਏ ਸੀ ਸਰਵੇ ਕਰਨ, ਉਹਨਾਂ ਤਾਂ ਕਿਹਾ ਵੀ ਮਕਾਨ ਬਣਾ ਦੇਵਾਂਗੇ, ਅਗਾਂਹ ਨਹੀਂ ਆਇਆ ਲਿਸਟ ਵਿੱਚ। ਹੁਣ ਸਰਪੰਚ ਨਾਲ ਗੱਲ ਹੋਈ, ਉਹ ਕਹਿੰਦਾ ਕਿ ਦੁਬਾਰਾ ਫਿਰ ਵਿਖਾ ਦਿੰਦੇ ਮੌਕਾ ਤੇ ਮਕਾਨ ਦੁਬਾਰਾ ਪਵਾ ਦੇ।
ਹਾਂ, ਸਾਨੂੰ ਤਾਂ ਜਿਹਦੇ ਜਿਹਦੇ ਆਪ ਲਗਾ ਫਿਰ ਅਸੀਂ ਉਹਨਾਂ ਦੇ ਪੂਰੇ ਬਣ ਗਏ। ਹਾਂ। ਤੇ ਜਿਹਦੇ ਨਹੀਂ ਗਿਆ ਉਹਨਾਂ ਵਿਚਾਰੇ
ਤੇ ਕਈ ਜਗ੍ਹਾ ਤੇ ਪਾਣੀ ਵੀ ਨਹੀਂ ਗਿਆ, ਉਹਨਾਂ ਦੇ ਪੂਰੇ ਮਕਾਨ ਬਣ ਗਏ।
ਪਿੰਡ ਸਾਡਾ ਤਾਂ ਵੀ ਪਾਣੀ ਬਹੁਤ।
ਹਾਂ, ਪਾਣੀ ਇੱਥੇ ਰਿਹਾ, 2-3-3 ਫੁੱਟ ਪਾਣੀ ਰਿਹਾ, ਅਸੀਂ ਤੇ ਇੱਥੇ ਰਹੇ ਹੀ ਨਹੀਂ, ਅਸੀਂ ਤਾਂ ਬਾਹਰ ਰਹੇ ਹਾਂ ਉੱਥੇ ਮਹੀਨਾ ਡੇਢ। ਹਾਂ, ਪਾਣੀ ਬਹੁਤ ਪਾਣੀ ਰਿਹਾ ਇੱਥੇ।
ਇਸ ਤਰ੍ਹਾਂ ਕਿੰਨੇ ਕੁ ਘਰ
ਸਾਡੇ ਤਾਂ ਦਾਣੇ ਵੀ ਖਰਾਬ ਹੋ ਗਏ ਨੇ।
ਜਿਨ੍ਹਾਂ ਦੇ ਜਿਵੇਂ ਮਕਾਨ ਨਹੀਂ ਆਏ, ਜਿਨ੍ਹਾਂ ਦੇ ਘਰਾਂ 'ਚ ਪਾਣੀ ਰਿਹਾ ਜਾਂ ਨੁਕਸਾਨ ਹੋਇਆ, ਇਸ ਤਰ੍ਹਾਂ ਕਿੰਨੇ ਕੁ ਘਰ ਰਹਿ ਗਏ ਹੋਣਗੇ?
ਉਹ ਬਹੁਤ ਘਰ ਰਹਿ ਗਏ ਨੇ ਵਿਚਾਰਿਆਂ ਦੇ, ਕਈਆਂ ਦੇ ਨਹੀਂ ਆਏ ਮਕਾਨ।
ਉਹ ਕਿੰਨੇ ਕੁ ਗਿਣਤੀ 'ਚ?
ਉਹ ਲਗਭਗ 30-35 ਘਰ ਹੋਣੇ ਨੇ, 40 ਦੇ ਕਰੀਬ। ਹਾਂ, ਪਿੰਡ, ਹਾਂ, ਬਾਹਰ ਢਾਣੀਆਂ ਤੇ ਕੋਈ ਪਿੰਡ ਵਿੱਚ। ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ, ਸਾਨੂੰ ਵੀ ਕਮਰੇ ਦਿੱਤੇ ਜਾਵਣ। ਜਿੰਨਾ ਕਿਸੇ ਦਾ ਨੁਕਸਾਨ ਹੋਇਆ ਹੈ, ਦੋ ਡਿੱਗੇ ਨੇ, ਇੱਕ ਡਿੱਗਾ ਹੈ, ਉਹਨਾਂ ਨੂੰ ਮਕਾਨ ਦਿੱਤੇ ਜਾਣ, ਪੂਰਾ ਮਕਾਨ ਦਿੱਤਾ ਜਾਵੇ।
ਮੇਰਾ ਨਾਂ ਸੋਮਾ ਬਾਈ ਹੈ ਜੀ। ਤੇ ਅਸੀਂ ਤੇ ਇਹ ਕਹਿਣਾ ਚਾਹੁੰਦੇ ਹਾਂ ਵੀ ਸਰਕਾਰ ਨੂੰ ਬੇਨਤੀ ਇਹ ਕਰਨਾ ਵੀ ਜਿਹੜੇ ਕਮਰੇ ਡਿੱਗੇ ਨੇ, ਉਹਨਾਂ ਦੇ ਮਦਦ ਵੱਧ ਤੋਂ ਵੱਧ ਕੀਤੀ ਜਾਵੇ ਤੇ ਕਮਰਿਆਂ ਦੇ ਪੈਸੇ ਪੂਰੇ ਦਿੱਤੇ ਜਾਵਣ, ਜਿਹੜੇ ਅਸੀਂ ਬਣਾ ਚੁੱਕੀ ਹੈਗਾ। ਤੇ ਫਸਲਾਂ ਤਾਂ ਸਾਨੂੰ ਹੀ ਪਤਾ ਹੈ, ਸਰਕਾਰ ਨੂੰ ਵੀ ਡੁੱਬ ਚੁੱਕੀਆਂ ਨੂੰ, ਕੋਈ ਮੁਆਵਜ਼ਾ ਨਹੀਂ ਹਾਲੇ ਮਿਲਿਆ, ਕੋਈ ਕੁਛ ਨਹੀਂ ਮਿਲਿਆ। ਤੇ ਸਾਡੇ ਤਾਂ ਕਮਰੇ ਵੀ ਡਿੱਗ ਪਿਆ, ਇੱਕ ਪਾਟ ਗਿਆ ਤੇ ਸਾਡੇ ਦਾਣੇ ਵੀ ਗੁੱਲ ਹੋ ਗਏ ਤੇ ਵਿੱਚ ਫੁੱਟ ਪਏ ਵੀ ਉਂਗਰ ਪਏ, ਸਮਾਨ ਵੀ ਗੁੱਲ ਸਹੀ ਹੋ ਗਿਆ। ਅਸੀਂ ਬਾਹਰ ਮਹੀਨਾ ਡੇਢ ਤੋਂ ਬਾਹਰ ਰਹੇ ਤੇ ਤੂੜੀ ਵੀ ਸਾਰੀ ਗੁੱਲ ਹੋ ਗਈ ਤੇ ਉਹ ਮਹੀਨਾ ਡੇਢ ਰਹੇ ਅਸੀਂ ਬਾਹਰ, ਬੱਚਿਆਂ ਨੂੰ ਕਿਧਰੇ ਛੱਡੀ ਰੱਖਾ, ਆਪ ਕਿਧਰੇ ਬੈਠੇ ਮੱਝਾਂ ਕਾਰਨ।
ਤੇ ਲੋਕੀ ਕਿਹੜੇ ਨਾਲ ਟੁਰੇ ਫਿਰਨ ਨੂੰ ਕਹਿੰਦੇ ਬਣਾ ਦੇਸਾਂ, ਬਣਾ ਦੇਸਾਂ, ਨਹੀਂ ਬਣਿਆ। ਸਾਡਾ ਪੂਰਾ ਕਮਰਾ ਇੱਕ ਬਣਾਇਆ ਨਹੀਂ ਜਿਹੜਾ ਡਿੱਗਿਆ ਹੋਇਆ। ਅਸੀਂ ਤੇ ਇਹ ਕਹਿੰਦੇ ਹਾਂ, ਤੇ ਮੈਂ ਕਿਹਾ ਸੀ ਵੀ ਵੀਰੇ ਸਾਡੇ ਦੋ ਡਿੱਗੇ ਨੂੰ ਵੀ ਚੱਲ ਇੱਕ ਪਾਟਾ ਤੇ ਇੱਕ ਡਿੱਗ ਪਿਆ।
ਫੋਟੋ ਵਗੈਰਾ।
ਕਹਿੰਦੇ ਕੋਈ ਗੱਲ ਨਹੀਂ ਭੈਣੇ, ਇੱਕ ਹੀ ਬਣੇਗਾ। ਚੱਲ ਇੱਕ ਤਾਂ ਆ ਜਾਂਦਾ ਸਾਡਾ ਪੂਰਾ।
ਅਸੀਂ ਇੱਕ ਵੀ ਨਹੀਂ ਆਇਆ। ਸਾਡਾ ਜਿੰਨਾ ਨੁਕਸਾਨ ਹੋਇਆ ਓਨਾ ਤਾਂ ਸਾਨੂੰ ਦਿੱਤਾ ਜਾਵੇ।
ਤੇ ਡਿੱਗਿਆ ਹੋਇਆ ਨਹੀਂ ਆਇਆ। ਤੇ ਲੋਕਾਂ ਜਿਨ੍ਹਾਂ ਦੇ ਪਿੰਡ 'ਚ ਨਹੀਂ ਡਿੱਗੇ, ਲਸਣ ਸਹੀ ਪਏ ਨੂੰ, ਪੱਥਰ ਲੱਗੇ ਹੋਏ ਨੂੰ ਤੇ ਲਸਣ ਲੱਖ ਲੱਖ ਦਾ ਲਸਣ ਪਿਆ ਤੇ ਸਾਡਾ ਤਾਂ ਕੋਈ ਸਹਾਇਤਾ ਵਿੱਚ ਵੀ ਨਹੀਂ ਲਸਣ ਲੈਂਦਾ ਪਿਆ। ਲਸਣ
ਦਾਣੇ ਵੀ ਸਾਡੇ ਤਾਂ ਬਹੁਤ ਨੁਕਸਾਨ ਹੋਏ ਨੇ।
ਇੱਥੇ ਉਹ ਆਏ ਸੀ ਵਿਚਾਰੇ ਇਦੋਂ ਆ ਰਾਜਸਥਾਨ ਬਣਵਾਏ ਸੀ ਆ ਜਿਹੜੇ ਮੁਸਲਮਾਨ ਜਿਨ੍ਹਾਂ ਨੂੰ ਕਹਿੰਦੇ, ਉਹ ਵਿਚਾਰੇ ਵੀਡੀਓ ਬਣਾ ਕੇ ਉਹ ਕਹਿੰਦੇ ਹੱਥ ਫੇਰਨ ਆਂਦੇ, ਬੇਟਾ ਕੋਈ ਗੱਲ ਨਹੀਂ, ਦਾਣੇ ਤੁਹਾਨੂੰ ਦੇਵਾਂਗੇ, ਉਹਦੇ ਵੀ ਫੁੱਟ ਪੈਣ ਤਾਂ ਕੋਈ ਡਰ ਨਹੀਂ, ਗੁੱਲ ਹੋ ਗਏ ਦਾਣੇ।
ਥੱਲੇ ਹੀ ਸਾਰੇ
ਤੇ ਇਹਨਾਂ ਕੁਛ ਨਹੀਂ ਇਹ ਗੱਲ ਕਹੀ ਵੀ ਤੁਹਾਨੂੰ ਅਸੀਂ ਵੱਧ ਤੋਂ ਵੱਧ ਮਦਦ ਕਰਾਂਗੇ, ਜੇ ਬਣਵਾਵਾਂਗੇ, ਚਾਵਾਂਗੇ, ਕੋਠੇ ਸਭ ਨੂੰ ਚਵਾਵਾਂਗੇ। ਜਿਹੜੇ ਗਰੀਬ ਵਿਚਾਰੇ ਕਿੰਨਾ ਦੇ ਅਸਲੋਂ ਹੀ ਨਹੀਂ ਆਏ, ਵਿੱਚ ਲਿਸਟ ਦੇ ਨਾਂ ਹੀ ਨਹੀਂ ਆਏ।
ਉਹਨਾਂ ਦੇ ਵੀ ਆਣੇ ਚਾਹੀਦੇ।
ਆਪਾਂ ਤੇ ਇਹ ਕਹਿੰਦੇ ਸਾਡਾ ਤੇ ਇਹ ਕਹਿਣਾ ਹੈ ਵੀ ਸਾਰਿਆਂ ਨੂੰ ਸਭ ਇੱਕ ਨੂੰ ਮਿਲੇ, ਭਾਵੇਂ ਕਿਸੇ ਦੇ ਡਿੱਗੇ ਨੇ ਚਾਹੇ ਨਹੀਂ ਡਿੱਗੇ, ਸਾਰਿਆਂ ਦੇ ਡੁੱਬ ਗਏ।
ਸਾਰਿਆਂ ਦੇ ਹੀ ਹੋਇਆ। ਸਾਰਿਆਂ ਦੀ, ਕਈਆਂ ਨੂੰ ਤਾਂ ਮੁਆਵਜ਼ਾ ਵੀ ਨਹੀਂ ਮਿਲਦਾ। ਹਾਂ। ਕਿਉਂਕਿ ਜ਼ਮੀਨਾਂ ਕੱਚੀਆਂ ਹੈਗੀਆਂ।
ਸਾਡੀ ਹੁਣ 2007 ਵਿੱਚ ਹੈਗੀ ਹੈ, 2007 ਵਿੱਚ ਕੱਚੀ ਹੈ।
ਮੁਆਵਜ਼ੇ ਦਾ ਨਾਂ ਸਾਡੀ ਕੋਈ ਨਹੀਂ।
ਹਾਂ, ਨਹੀਂ।
ਮੁਆਵਜ਼ੇ ਦੀ ਕੋਈ ਮਿਹਰ ਕੋਈ ਨਹੀਂ। ਸਾਡੇ ਵੱਲ ਤਾਂ ਅਜੇ ਪਾਣੀ ਖੜਾ ਹੈ।
ਤੇ ਸਾਡੀ ਹੁਣ ਤੂੜੀ ਤੇ ਤੂੜੀ ਗੁੱਲ ਹੋ ਗਈ। ਸਾਨੂੰ ਇੱਥੇ ਕੋਈ ਕਹਿ ਗਏ ਸੀ ਭਰਾ ਵੀ ਤੁਹਾਨੂੰ ਤੂੜੀ ਟਰੈਲੀ ਦੇਸਾਂ, ਉਹ ਅਸੀਂ ਪਹੁੰਚੇ ਨਹੀਂ ਤਾਂ ਉਹਨਾਂ ਪਹਿਲੇ ਪਿੱਛਾ ਲਵਾ ਲਈ।
ਇੱਥੇ ਆ ਕੇ ਸਾਡਾ ਤਾਂ ਡੀਸੀ ਵੀ ਆ ਕੇ ਚੈੱਕ ਕਰ ਸਕਦਾ, ਮੌਕਾ ਵੇਖ।
ਅਸੀਂ ਤਾਂ ਇਨਕੁਆਇਰੀ ਭਾਵੇਂ ਕੀਤੀ ਜਾਏ, ਸਾਨੂੰ ਕੋਈ ਇਹਦੇ ਤੇ ਖਤਰਾ ਨਹੀਂ ਹੈਗਾ, ਇਨਕੁਆਇਰੀ ਭਾਵੇਂ ਕੀਤੀ
ਸਾਡਾ ਜਿਹੜਾ ਬਣਦਾ ਨੁਕਸਾਨ ਹੈ ਸਾਨੂੰ ਦਵਾਇਆ।
ਸਾਨੂੰ ਤੇ ਇਹ ਕਮਰਾ ਦਿੱਤਾ ਜਾਵੇ ਬਸ। ਸਾਰੀ ਦੁਨੀਆ ਜਿਹੜੀ ਸੰਗਤ ਬੈਠੀ ਪਿੰਡ ਵਿੱਚ ਵੀ ਉਹਨਾਂ ਨੂੰ ਹੀ ਦਿੱਤੇ ਜਾਣ।
ਮੇਰਾ ਨਾਮ ਬਲਕਾਰ ਸਿੰਘ, ਪਿੰਡ ਰੇਤੇ ਵਾਲੀ ਭੈਣੀ, ਸਕੂਲ ਦੇ ਨਜ਼ਦੀਕ ਘਰ ਹੈ। ਇੱਥੇ ਮੇਰੇ ਘਰ 'ਚ ਵੀ ਪਾਣੀ ਹੈਗਾ ਸੀ ਤੇ ਅੱਜ ਵੀ ਪਾਣੀ ਖੜਾ ਹੈ। ਮੇਰੇ ਗੁਆਂਢ ਘਰ ਤੋਂ 1.5 ਕਿੱਲਾ, 2 ਕਿੱਲੇ ਦੂਰ ਹੈ। ਤੇ ਨਾ ਕੋਈ ਇਹਨਾਂ ਦਾ ਮਕਾਨ ਅੱਜ ਤੱਕ ਲਿਸਟ 'ਚ ਨਾ ਡਿੱਗੇ ਦਾ ਆਉਂਦਾ। ਜਿੱਥੇ ਸੁੱਕਾ ਥਾਂ ਸੀ, ਉੱਥੇ ਅੱਜ ਮਕਾਨ ਡਿੱਗੇ ਪਏ ਨੇ। ਤੇ ਜਿਹੜਾ ਅਫਸਰ ਮੌਕੇ ਤੇ ਲਿਖਣ ਵਾਲਾ ਸੀ, ਉਹ ਪਤਾ ਨਹੀਂ ਦਾਰੂ ਦੇ ਜ਼ਰੀਏ ਕਿ ਪਤਾ ਨਹੀਂ ਕੋਈ ਸਾਡੇ ਨਾਲ ਕੋਈ ਇੰਝ ਰੱਖੇਗਾ ਤੇ ਜਿਹੜਾ ਸਾਡੇ ਮਕਾਨਾਂ ਨੂੰ ਤਾਂ ਨਿਗਾਹ ਹੀ ਨਹੀਂ ਵੱਜੀ। ਸਾਡੀ ਅੱਜ ਤੱਕ ਲਿਖੀ ਹੀ ਨਹੀਂ। ਸਾਨੂੰ ਕੋਈ ਜਿਹੜਾ ਇਹ ਸਬੂਤ ਦਿੱਤਾ ਜਾਵੇ ਵੀ ਜਿਹੜੇ ਖਲੇ ਕਮਰੇ ਜਿਨ੍ਹਾਂ 'ਚ ਪਾਣੀ ਨਹੀਂ ਵੜਿਆ, ਲਸਣ ਵਿੱਚ ਪਿਆ ਹੈ, ਦਾਣੇ ਵਿੱਚ ਪਏ ਨੇ, ਕੋਈ ਸਾਡਾ ਦਾਣਾ ਨਹੀਂ ਰੁੜ੍ਹਿਆ ਅੱਜ ਤੱਕ। ਇਸ ਪਿੰਡ 'ਚ ਚਾਰ ਟਰਾਲੀਆਂ ਦਾਣੇ, ਆਪਾਂ ਦਾਣੇ ਲੈ ਆਉਣ, ਇਸ ਗੱਲ ਦੀ ਵੀ ਸਹੁੰ ਦਿੰਨੇ। ਉਹ ਦਾਣੇ ਆਪਾਂ ਲਏ ਹੀ ਨਹੀਂ, ਉਹ ਦਾਣੇ ਆਪਣੇ ਲੁੜ੍ਹੇ ਹੀ ਨਹੀਂ, ਤੇ ਆਪਾਂ ਲਵਾਂਗੇ ਕਿਉਂ? ਇਹ ਜਿਹੜੇ ਸੁੱਕ ਤੇ ਕਮਰੇ ਜਿਹੜੇ ਨੇ ਡਿੱਗ ਪਏ ਨੇ ਇਸ ਟਾਈਮ, ਤੇ ਸਾਡੇ ਕਮਰੇ ਜਿਹੜੇ ਪਾਣੀ 'ਚ ਮਹੀਨਾ 23 'ਚ ਵੀ ਪਾਣੀ ਰਿਹਾ ਸੀ ਮਹੀਨਾ ਅੰਦਰ, ਤੇ 23 'ਚ ਹੁਣ ਵੀ ਰਿਹਾ ਮਹੀਨਾ ਡੇਢ ਅੰਦਰ। ਮੈਂ ਬੂੜ ਸਿੰਘ ਸਾਬਕਾ ਸਰਪੰਚ, ਉਹਦੇ ਘਰੇ ਕੱਟੇ ਸੀ 25 ਦਿਨ, ਪੂਰੇ 25 ਦਿਨ ਮੈਂ ਡੰਗਰ ਉੱਥੇ ਹੀ ਰੱਖੇ ਨੇ, ਉਹਦੇ ਘਰੋਂ ਤੂੜੀ ਤਾੜੀ ਪਾਉਂਦਾ ਰਿਹਾ, ਉੱਥੇ ਹੀ ਮੈਂ ਰਿਹਾ।
ਤੇ ਸਫਾਈ ਕਰਨ ਆਏ ਆ ਤੇ ਅਸੀਂ ਸਫਾਈ ਨੂੰ ਪੈਂਦੇ ਸੀ ਤੇ ਦੂਜੇ ਸੁਧਾ ਵਾਲੇ ਆਉਂਦੇ ਸੀ। ਆਮ ਲੋਕ ਜਿਨ੍ਹਾਂ ਦੇ ਘਰ ਸਾਫ਼ ਸਨ, ਉਹ ਉਹਨਾਂ ਦੇ ਟਰਾਲੀਆਂ ਦੇ ਮਗਰ ਜਿਹੜਾ ਹੈਗਾ ਮਗਰ ਭੱਜਦੇ ਸੀ, ਲੈ ਲੈਂਦੇ ਸੀ। ਜਦੋਂ ਅਸੀਂ ਜਾਣਾ ਤੇ ਉਹਨਾਂ ਚੋਂ ਟਰਾਲੀ ਖਤਮ ਹੋ ਜਾਣੀ, ਉਹ ਕਹਿੰਦੇ ਵੰਡਾ ਗਿਆ ਜੀ। ਆਹ ਤਾਂ ਹਾਲਾਤ ਨੇ ਸਾਡੇ ਪਿੰਡ ਦੇ।
ਹੁਣ ਜਿਹੜੇ ਸਰਵਾ ਕਰਨ ਆਏ ਨੇ, ਕੌਣ ਆਏ ਨੇ, ਕਿਹੜੇ ਮਹਿਕਮੇ ਵੱਲੋਂ ਆਏ ਨੇ, ਕੋਈ ਪਤਾ ਹੈਗਾ?
ਨਹੀਂ ਜੀ, ਇਹਦਾ ਆਪਾਂ ਨੂੰ ਪੂਰਾ ਪਤਾ ਨਹੀਂ, ਕੋਈ ਕਿਸੇ ਤਰ੍ਹਾਂ ਦੀ ਆਪਾਂ ਪੁੱਛ ਪੜਤਾਲ ਨਹੀਂ ਕੀਤੀ। ਮੰਗ ਇਹ ਇਨਸਾਫ ਵਿੱਚ ਜਿਹਦਾ ਸਹੀ ਡਿੱਗਿਆ ਹੈ ਤੇ ਸਹੀ ਉਹਨੂੰ ਮਿਲਿਆ ਜਾਵੇ, ਦੂਸਰੇ ਬੰਦੇ ਨੂੰ ਭਾਵੇਂ ਨਾ ਦਿੱਤਾ ਜਾਵੇ।
ਜਿਹੜੇ ਜਾਇਜ਼ ਨੇ।
ਜਾਇਜ਼, ਜਾਇਜ਼ ਜਿਹੜਾ ਸਹੀ ਸਬੂਤ ਡਿੱਗਿਆ ਪਿਆ, ਜਿਹੜਾ ਨਜਾਇਜ਼ ਬਣੇ ਨੇ ਉਹਨਾਂ ਨੂੰ ਕੋਈ ਨਹੀਂ ਮਿਲਣਾ ਚਾਹੀਦਾ।
ਮੇਰਾ ਨਾਮ ਹੈ ਜੀ ਭਗਵਾਨ ਸਿੰਘ, ਪਿੰਡ ਰੇਤੇ ਵਾਲੀ ਭੈਣੀ, ਇੱਥੋਂ ਦੇ ਮੈਂ ਰਹਿਣ ਵਾਲਾ। ਫਸਲ ਵੀ ਸਾਰਾ ਡੁੱਬ ਗਿਆ, ਸਾਰਾ ਕੁਝ ਹੋ ਗਿਆ, ਮਕਾਨ ਵੀ ਡਿੱਗੇ ਪਾਟੇ ਨੇ ਸਾਡੇ। ਇੱਧਰ ਸਾਹਮਣੇ ਥੋੜਾ ਜਿਹਾ ਫੋਟੋ ਲਓ, ਉਹ ਸਾਹਮਣੇ ਮਕਾਨ ਦੇਖੋ, ਉਹ ਬੜੀ ਦੂਰ ਤੇ। ਮੈਂ ਤਾਂ ਇਹੀ ਕਹਾਂਗਾ ਵੀ ਜਿਹੜਾ ਬੰਦੇ ਦੀ ਡਿਊਟੀ WPL ਦੀ ਲਾਈ ਨੇ ਜਾਂ ਕਿਸੇ ਦੀ ਵੀ ਲਾਈ, ਉਹਨਾਂ ਨੂੰ ਇਹ ਪੁੱਛਣਾ ਸੀ ਵੀ ਤੁਸੀਂ ਜਿਹੜਾ ਸਹੀ ਮਕਾਨ ਡਿੱਗਿਆ, ਉਸ ਮਕਾਨ ਦਾ ਛੱਤ ਡਿੱਗੀ ਹੈ, ਜੋ ਵੀ ਪਾਓ, ਬਣਾਓ, ਚਲੋ ਸਾਨੂੰ ਸਰਕਾਰ ਦੇਵੇਗੀ, ਕੋਈ ਤੁਸੀਂ ਪੱਲੋਂ ਨਹੀਂ ਦੇਣਾ। ਅੱਛਾ, ਹੁਣ ਉਸ ਬੰਦੇ ਦੇ ਮਕਾਨ ਦੇਖੋ ਸਾਹਮਣੇ, ਦੋਨੇ ਛੱਤਾਂ ਡਿੱਗੀਆਂ। ਬਚਨ ਸਿੰਘ ਪੁੱਤਰ ਤਾਰਾ ਸਿੰਘ, ਉਹਦਾ ਮਕਾਨ ਨਹੀਂ ਪਾਇਆ, ਤੇ ਜਿਹੜੇ ਪਿੰਡ ਦੇ ਵਿੱਚ ਮਕਾਨ ਡਿੱਗੇ ਵੀ ਨਹੀਂ ਤੇ ਉਹਨਾਂ ਦੇ ਮਕਾਨ ਅੱਜ ਸਾਡੇ ਪਿੰਡ ਲਿਸਟ ਆ ਚੁੱਕੀ ਹੈ, ਸਾਡੇ ਕੋਲ ਵੀ ਪਈ, ਅਸੀਂ ਪੜ੍ਹ ਚੁੱਕੇ ਹਾਂ। ਇੱਕ ਇੱਕ ਘਰ ਦੇ ਵਿੱਚ ਪੰਜ ਪੰਜ ਮਕਾਨ ਆਏ ਪਏ ਨੇ ਤੇ ਜਿਨ੍ਹਾਂ ਦੇ ਪਾਟੇ ਡਿੱਗੇ ਉਹਨਾਂ ਦੇ ਨਹੀਂ ਆਏ। ਦੱਸੋ ਇਹ ਕਿੱਥੇ ਨਿਆਂ ਹੈਗਾ? ਦੇਖੋ ਜੀ, ਆਵੇ ਜਾਂ ਨਾ ਆਵੇ, ਪਰ ਅਸੀਂ ਤਾਂ ਉਹਦੇ ਤੇ ਨਿਰਭਰ ਹੈਗੇ ਆ ਨਾ, ਜਿਹੜੀ ਸਾਡੀ ਲਿਖੀ ਗਈ, ਜਿਹੜੀ ਪਹਿਲੇ ਆ ਚੁੱਕੀ ਹੈ। ਜੇ ਸਾਡੇ ਨਾਮ ਉਹਦੇ ਵਿੱਚ ਨਹੀਂ ਆਏ ਤੇ ਫਿਰ ਬਾਅਦ ਚ ਕਦੋਂ ਆਣਗੇ? ਦੇਖੋ ਜੀ, ਇਹ ਲਿਫਾਫੇ ਨੇ, ਇਹ ਲਿਫਾਫੇ ਨੇ ਅਫਸਰਾਂ ਦੇ ਵੀ ਤੇ ਸਰਪੰਚਾਂ ਸਰਪੰਚਾਂ ਦੇ ਲਿਫਾਫੇ ਨੇ, ਤੁਹਾਡੀ ਬਾਅਦ ਚ ਆ ਜਾਏਗੀ ਜੀ। 2023 ਦੇ ਵਿੱਚ ਵੀ ਸਾਡੇ ਨਾਲ ਇਹੀ ਕੁਝ ਹੋਇਆ ਸੀ। ਜਿਹੜੇ ਸਹੀ ਮਕਾਨ ਡਿੱਗੇ ਨੇ, ਉਹ ਮਕਾਨ ਲਿਖੇ ਨਹੀਂ ਗਏ, ਜਿਹੜੇ ਮਕਾਨ ਗਲਤ ਨੇ, ਉਹ ਮਕਾਨ ਵਿੱਚ ਆਏ ਪਏ ਨੇ। ਕਿਵੇਂ ਆ ਗਏ? ਮੈਂ ਇਸ ਬੰਦੇ ਨੂੰ ਪੁੱਛਣਾ ਚਾਹੁੰਦਾ, ਡੀਸੀ ਨੇ ਭੇਜਿਆ ਹੈ ਜਾਂ ਕਿਸੇ ਨੇ ਭੇਜਿਆ ਹੈ, ਇਸ ਬੰਦੇ ਨੇ ਸਹੀ ਮਕਾਨ ਨਹੀਂ ਲਿਖੇ ਤੇ ਨੇ ਗਲਤ ਲਿਖਣਾ। ਮੈਂ ਚੰਡੀਗੜ੍ਹ ਭੇਜ ਵੀ ਚੁੱਕਾ ਸਾਰਾ ਕੁਝ। ਇਹਨੂੰ ਪਤਾ ਲੱਗੇਗਾ ਜਿਹੜਾ ਲਿਖਣ ਆਇਆ, ਸ਼ਰਾਬ ਦੇ ਪੈਗ ਪਿੱਛੇ ਲਿਖਣ ਆਇਆ ਜਾਂ ਮੁਰਗਾ ਖਾਣ ਲਿਖਣ ਆਇਆ, ਕਿਵੇਂ ਲਿਖਦਾ ਫਿਰ, ਗਲਤ ਲਿਖਦਾ ਫਿਰ ਮਕਾਨ ਇਹ। ਇਸ ਬੰਦੇ ਨੂੰ ਮੈਂ ਪੁੱਛਾਂਗਾ, ਉੱਥੇ ਖਿੱਚਾਂਗਾ ਨਾ ਜਦੋਂ ਇਹ ਨੌਕਰੀ ਤੋਂ ਜਾਵੇਗਾ।
ਹੈ ਕੌਣ ਜਿਹੜਾ ਹੈ?
ਇਹ ਪਤਾ ਨਹੀਂ, ਮੈਂ ਜਾਣਦਾ ਵੀ ਨਹੀਂ ਸੀ, ਪਤਾ ਨਹੀਂ ਹੈਗਾ ਸੀ, ਲੰਮਾ ਜਿਹਾ ਟਿੱਕਾ ਲਾਈ ਫਿਰਦਾ। ਅੱਛਾ। ਸਾਡੀ ਉਹਨੇ ਗੱਲ ਵੀ ਨਹੀਂ ਸੁਣੀ।
ਮਹਿਕਮਾ ਕਿਹੜਾ, ਕੋਈ ਦੱਸਿਆ ਉਹਨੇ?
ਮਹਿਕਮੇ ਦਾ ਮੈਨੂੰ ਵੀ ਨਹੀਂ ਪਤਾ ਵੀ ਕਿਹੜੇ ਮਹਿਕਮੇ ਦਾ, ਮੈਂ ਤਾਂ ਇਹ ਸੁਣਿਆ WP ਵਾਲੇ ਆ ਕਿ ਕਿਹੜੇ ਆਏ, ਪਤਾ ਨਹੀਂ ਕਿਹੜੇ ਸੀ। ਇਹ ਤਾਂ ਹੁਣ ਮੈਂ ਹੌਲੀ ਹੌਲੀ ਖੋਜ ਕਰਦਾ ਪਿਆ। ਜਦੋਂ ਲਿਸਟ ਆਈ ਏ, ਉਸ ਲਿਸਟ ਨੂੰ ਮੈਂ ਵੇਖ ਕੇ ਮੈਂ ਕਿਹਾ ਵੀ ਸਾਡੇ ਤਾਂ ਮਕਾਨ ਵੀ ਪਾਟੇ ਪਏ ਨੇ, ਡਿੱਗੇ ਹੋਏ, ਸਾਡੇ ਪਾਏ ਨਹੀਂ, ਜਿਨ੍ਹਾਂ ਦੇ ਨਹੀਂ ਡਿੱਗੇ ਵਿੱਚ ਆ ਗਏ। ਕਿਵੇਂ ਆ ਗਏ? ਕੀ ਉਹਨਾਂ ਦੇ ਮਕਾਨ ਵੱਖਰੇ ਡਿੱਗ ਪਏ ਨੇ, ਪਿੰਡ ਦੇ ਵਿੱਚ ਪਾਣੀ ਪਹੁੰਚ ਗਿਆ? ਇਸ ਢਾਣੀ ਤੇ ਪਾਣੀ ਨਹੀਂ ਹੈਗਾ ਸੀ, ਇਸ ਢਾਣੀ ਤੇ ਪਾਣੀ ਨਹੀਂ ਹੈਗਾ ਤੇ ਪਿੰਡ ਵਿੱਚ ਪਾਣੀ ਕਿਵੇਂ ਪਹੁੰਚ ਗਿਆ? ਮੈਂ ਖੁਦ, ਮੇਰੀ ਜ਼ਮੀਨ ਨਾਲ ਹੈ ਜੀ, ਉਹ ਸਾਹਮਣੇ ਮੇਰੀ ਜ਼ਮੀਨ ਨਾਲ ਹੈ, ਸਮਰਸੀ ਮੋਟਰ ਮੇਰੀ ਹੈ। ਮੈਂ ਆਪ ਉੱਥੇ ਜਾ ਕੇ ਬਚਨ ਦੇ ਘਰੇ ਇੰਨੇ ਨੇ ਪਾਣੀ 'ਚ ਖਲੋਂਦਾ ਰਿਹਾ, ਬੇੜੀ ਸੌਦਾ ਵੀ ਮੈਂ ਢੋਂਦਾ ਰਿਹਾ ਤੇ ਉਸ ਮਕਾਨ ਦਾ ਲਖੀਚਾ ਨਹੀਂ। ਇਹ ਫਿਰ ਕੀ ਨਿਆਂ ਹੈ? ਦੱਸੋ, ਇਹ ਸਹੀ ਹੈ? ਹੁਣ ਉਹ ਢਾਣੀ ਵੇਖੋ, ਉਹ ਦੇਖੋ, ਮਾੜਾ ਇੱਧਰ ਨੂੰ ਫੇਰੋ ਕੈਮਰਾ ਤੁਹਾਡਾ, ਉੱਧਰ ਵੇਖੋ, ਔਰ ਰੇਸ਼ਮ ਸਿੰਘ ਸਾਹਮਣੇ, ਉਹ ਵੇਖ ਮਕਾਨ ਡਿੱਗੇ ਪਏ, ਔਰ ਰੇਸ਼ਮ ਸਿੰਘ ਦੇ ਨਹੀਂ ਲਿਖੀਚੇ।
ਅੱਛਾ, ਇਹਨਾਂ ਦਾ ਨਾਮ ਨਹੀਂ?
ਨਾਂ ਨਹੀਂ ਆਇਆ। ਦੱਸੋ, ਇਹ ਫਿਰ ਕਿਹੜਾ ਬੰਦਾ ਸੀ ਤੇ ਕਿਹੜਾ ਸੀ ਜਿਹੜਾ ਇੱਧਰ ਡਿਊਟੀ ਲਾਈ ਨੇ ਘੱਲਿਆ ਨੇ? ਸਰਪੰਚ ਨੂੰ ਕਿਹਾ, ਸਰਪੰਚ ਕਹਿੰਦਾ ਤੁਹਾਡੇ ਦੁਬਾਰਾ ਪਾ ਦਿਆਂਗੇ। ਕਿੱਥੋਂ ਪੈਣਗੇ ਸਾਡੇ, ਕਿੱਥੋਂ ਪੈ ਜਾਣਗੇ? ਜਿਹੜੀ ਲਿਸਟ ਆਉਣੀ ਸੀ ਉਹ ਤਾਂ ਆ ਗਈ। 2023 ਦੇ ਵਿੱਚ ਵੀ ਸਾਡੇ ਨਾਲ ਇਹੀ ਤਮਾਸ਼ਾ ਹੋਇਆ ਸੀ। ਤੇ ਭਗਵੰਤ ਮਾਨ ਤਾਂ ਕਹਿੰਦਾ ਸੀ ਮੈਂ ਦੀਵਾਲੀ ਤੋਂ ਪਹਿਲਾਂ ਦੇ ਦਿਆਂਗਾ।
ਦੀਵਾਲੀ ਵੀ ਲੰਘ
ਤਾਂ ਕਦੋਂ ਦੀ ਲੰਘ। ਆ ਵੇਖੋ, ਸਾਡੇ ਖੇਤਾਂ 'ਚ ਬਰਾਨ ਪਈ ਹੈ। ਮੈਂ ਤਾਂ ਕਹਿਣਾ ਸਾਰੀ, ਮੈਂ ਤਾਂ ਅਜੇ ਬੜੀ ਦੂਰ ਤੱਕ ਜਾਵਾਂਗਾ, ਹੈਗਾ ਤਾਂ ਮੈਂ ਛੋਟਾ ਜਿਹਾ ਬੰਦਾ ਲੋਕਲ ਜਿਹਾ, ਮੈਂ ਬੜੀ ਦੂਰ ਤੱਕ ਜਾਵਾਂਗਾ। ਇਹਨਾਂ ਨੇ ਕੀ ਕੀਤਾ ਤਮਾਸ਼ਾ? 2023 ਦੇ ਵਿੱਚ ਵੀ ਸਾਡੇ ਨਾਲ ਇਹੋ ਖਿਲਾਉਣਾ ਕੀਤਾ ਹੈ ਨਾ। ਹੁਣ ਸਾਨੂੰ ਅਜੇ ਮੁਆਵਜ਼ਾ ਵੀ ਨਹੀਂ ਮਿਲ ਰਿਹਾ, ਅਜੇ ਤੱਕ ਸਾਨੂੰ ਕੁਝ ਨਹੀਂ ਮਿਲ ਰਿਹਾ। ਸਾਡੀਆਂ ਬੰਜਰ ਜ਼ਮੀਨਾਂ ਪਈਆਂ ਨੇ, ਵੇਖੋ। ਅਸੀਂ ਤਾਂ ਮੰਗ ਇਹ ਚਾਹੁੰਦੇ ਹਾਂ, ਜਿੰਦਾ ਸਹੀ ਜਾਇਜ਼, ਜੇ ਮੇਰਾ ਮਕਾਨ ਨਹੀਂ ਡਿੱਗਿਆ ਤੇ ਮੇਰਾ ਮਕਾਨ ਨਾ ਦੇਣਾ, ਮੈਂ ਲੈਂਦਾ ਹੀ ਨਹੀਂ। ਇਸ ਗਰੀਬ ਦਾ ਡਿੱਗਿਆ ਹੈ, ਉਹਦਾ ਹੱਕ, ਜਾਇਜ਼ ਹੱਕ ਤਾਂ ਦੇਵਣ ਉਹਦਾ। ਉਹਦਾ ਹੱਕ ਤੁਹਾਨੂੰ ਮਿਲਣਾ ਚਾਹੀਦਾ ਕਿ ਨਹੀਂ? ਜੇ ਭਿਖਾਰੀ ਹੁੰਦਾ ਹੈ, ਭਿਖਾਰੀ ਨੂੰ ਅਧਿਕਾਰ ਕੀ ਹੁੰਦਾ? ਚਲੋ ਮੰਗਦਾ ਫਿਰਦਾ ਵਿਚਾਰਾ ਤੇ ਉਹ ਦੋ ਝੋਲੀ ਕੱਢ ਕੇ ਅੱਡਦਾ ਤੇ ਉਹਦਾ ਹੱਕ ਉਹਨੂੰ ਮਿਲਣਾ ਚਾਹੀਦਾ। ਉਹਦਾ ਤਾਂ ਆਪਾਂ ਦਈਏ, ਜੇ ਆਪਾਂ ਉਹਦਾ ਖੋਹ ਲਈਏ।
ਨਾ ਤਾਂ ਮਿਲ ਰਹੀ ਹੈ ਮੁਆਵਜ਼ਾ ਤੇ ਨਾ ਸਾਨੂੰ ਮਕਾਨਾਂ ਦੇ ਵਿੱਚ ਨਾਂ ਆਇਆ, 40,000 ਪਾਇਆ ਨੇ। ਇੱਥੇ ਮੇਰਾ ਮਕਾਨ ਹੈਗਾ ਕੱਚਾ, ਉਹ ਗਿਆ ਲੁੜ੍ਹ। ਤੇ ਬਾਕੀ ਮੈਂ ਇਹਨਾਂ ਦਾ ਡੈਡੀ ਤੋਂ ਡੈਥ ਹੋਈ, ਮੈਂ ਹੈਗੀ ਇਕੱਲੀ ਵੀ ਮੇਰਾ ਇਹ ਇਸ ਘਰ 'ਚ ਰਹਿੰਦੀ। ਤੇ ਇਹ ਜਿਸਲੇ ਵੀ ਆਇਆ ਲਿਖ ਲਗਾਏ ਨੂੰ, ਬਾਅਦ ਚ ਨਾ ਜਾ ਤੇ ਉੱਥੇ ਅਟਰ ਮਟਰ ਕਰ ਲਈ, ਕੱਚਾ ਚ 40,000 ਚ ਪਾਇਆ ਨੇ। ਤੇ ਡੀਸੀ ਸਾਹਿਬ ਵੀ ਇੱਥੋਂ ਲੱਗਦੀ ਰਹੀ ਹੈ, ਸਮਣਾ ਸਾਹਿਬ ਵੀ ਲੱਗਦਾ ਰਹੀ ਹੈ। ਤੇ ਮੇਰੀਆਂ ਮੱਝੀਂ ਤਾਂ ਮੈਂ ਏਡੇ ਏਡੇ ਪਾਣੀ ਚ ਲੁਕਾ ਤੇ ਉਹ ਸੱਦੇ ਸਿੰਘ ਦੀ ਢਾਣੀ ਪੰਚਾਇਤ ਚ ਜਾ ਤੇ ਬੰਨ੍ਹੀ ਰੱਖੀਆਂ ਨੂੰ। ਮੇਰੀਆਂ ਤਾਂ ਲੁੜ੍ਹੀਆਂ ਨਹੀਂ, ਨਾਂ ਦੇ ਪਿੰਡ ਵਾਲੇ ਦੀ ਮੱਝੀਂ ਵੀ ਲੁੜ੍ਹ ਗਈਆਂ, ਨਾਂ ਦੇ ਪੰਜ ਪੰਜ ਮਕਾਨ ਵੀ ਆ ਗਏ, ਨਾਂ ਦਾ ਸਾਰਾ ਕੁਛ ਆ ਗਿਆ। ਤੇ ਸੱਚ ਜਿੱਥੇ ਤਾਰੂ ਪਾਣੀ ਰਹੀ ਹੈ, ਜਿੱਥੇ ਬੰਝ ਨਹੀਂ ਲੱਗਦਾ, ਜਿੱਥੋਂ ਸਮਣਾ ਸਾਹਿਬ ਵੀ ਟੱਪਦਾ ਰਹੀ ਹੈ, ਡੀਸੀ ਮੈਡਮ ਵੀ ਟੱਪਦੀ ਰਹੀ ਹੈ, ਤੇ ਉੱਥੇ ਕੋਈ ਚੀਜ਼ ਨਹੀਂ ਆਈ। ਤੇ ਇਹ ਹੁਣ ਇਹਦਾ ਕੋਈ ਸਾਨੂੰ ਇਨਸਾਫ ਦਿੱਤਾ ਜਾਵੇ, ਠੀਕ ਹੈ? ਤਾਂ ਮੈਨੂੰ ਪੂਰਾ ਮਕਾਨ ਦੇਵਣ ਚਾ, ਨਹੀਂ ਤਾਂ ਮੈਂ ਤਾਂ ਭਈ ਕੋਰਟ ਤੱਕ ਵੀ ਜਾਵਾਂ।
ਜਿਹੜੇ ਮਕਾਨ ਪਿਛਲੇ ਪਾਸੇ ਖੜੇ, ਇਹ ਵੀ ਤੁਹਾਡੇ ਨੇ?
ਹਾਂ, ਇਹ ਵੀ ਸਾਡੇ।
ਇਹਨਾਂ ਨੂੰ ਵੀ ਨੁਕਸਾਨ ਪਹੁੰਚਿਆ?
ਇਹਦਾ ਵੀ ਦੋਵੇਂ ਹੀ ਪਾਟੇ ਪਏ ਨੇ, ਵੇਖ ਲਓ ਜਾ ਕੇ। ਇੱਕ ਮੈਨੂੰ ਤਾਂ ਮਕਾਨ ਦਿੱਤਾ ਜਾਵੇ ਪੱਕਾ, ਤੇ ਦੂਜੇ ਤੇ ਲਵਾੜਾ ਜਿਹਨਾਂ ਮੁੰਡਿਆਂ ਦੇ ਹੈਗੇ ਨੇ ਮਕਾਨ, ਉਹਨਾਂ ਨੂੰ ਦਿੱਤੇ ਜਾਵਣ, ਉਹਨਾਂ ਦੇ ਵੱਖਰੇ ਦਿੱਤੇ ਜਾਵਣ।